ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਔਲਖ ਪਹੁੰਚੇ ਆ ਜੀ, ਪੰਜ ਗਰਾਈ ਦੇ ਨਾਲ ਆ, ਮੇਰਾ ਗਵਾਂਢ ਪਿੰਡ ਹੀ ਆ। ਨਾਰਮਲ ਢਿੱਲਵਾਂ 'ਚ ਮੇਰੇ ਕੋਲੇ ਕੰਮ ਹੈਗਾ ਤੇ ਬਾਈ ਨੇ YouTube ਤੋਂ ਨੰਬਰ ਲੈ ਕੇ ਫੋਨ ਕੀਤਾ ਸੀ। ਬਾਈ ਨੇ ਪੁੱਛੇ ਸੀ ਮੈਨੂੰ ਸਟਰਾ, ਕਹਿੰਦਾ ਬਾਈ ਟੀਕੇ ਦੇ ਦੋਗੇ ਜਰਸੀ ਦੇ ਤੇ ਐਚ ਐਫ ਦੇ, ਕਹਿੰਦਾ ਸੈਕਸਡ। ਮੈਂ ਕਿਹਾ ਬਾਈ ਜਦੋਂ ਮਰਜ਼ੀ welcome ਆ, ਜਦੋਂ ਮਰਜ਼ੀ ਲੈ ਜਾਓ ਜੇ ਆ ਕੇ। ਤੇ ਬਾਈ ਦਾ ਕੋਈ ਦੋਸਤ ਡਾਕਟਰ ਆ, ਚਲੋ ਉਹ ਭਰਦਾ ਹੁੰਦਾ ਬਾਈ, ਸਰਕਾਰੀ ਆ ਉਹ, ਤੇ ਚਲੋ ਕੋਈ ਟਾਈਮ ਨਹੀਂ ਮਿਲਦਾ ਸੀ। ਤੇ ਬਾਈ ਕਹਿੰਦਾ ਬਾਈ ਫਿਰ ਤੁਸੀਂ ਆ ਜਾਓ ਯਾਰ, ਵੀ ਇੱਕ ਮੇਰੀ ਗਾਂ ਰਿਪੀਟ ਕਰ ਰਹੀ ਆ, ਕਹਿੰਦਾ ਦੋ ਵਾਰੀ ਆਹ ਗਾਂ ਬਾਈ ਬਾਈ ਦੀ ਰਹੀ ਨਹੀਂ ਗੀ, ਦੋ ਵਾਰੀ ਨਹੀਂ ਰਹੀ ਬਾਈ ਇਹ ਜੱਸੂ।
ਹਾਂ ਬਾਈ, ਦੋ ਵਾਰੀ।
ਆਹ ਗਾਂ ਜੀ ਜਰਸੀ ਕ੍ਰੋਸ ਆ ਬਾਈ ਕੋਲੇ, ਤੇ ਇਹ ਗਾਂ ਦੋ ਵਾਰੀ ਗੱਭਣ ਨਹੀਂ ਹੋਈਗੀ। ਤੇ ਆਪਾਂ ਇਹਦੇ ਅੱਜ ਲਾਇਆ ਜੀ ਜੈਗ ਦਾ ਸੈਕਸਡ ਸੀਮਨ, ਤੇ ਬਾਈ ਨੂੰ ਦੱਸਿਆ ਵੀ ਇਹ ਖੂਨ ਸਿੱਟਦੀ ਸੀ ਗਾਂ, ਇਹਦੇ ਉਹੀ ਡਿਊਰਾਪ੍ਰੋਜਨ ਵਾਲਾ ਟਰੀਟਮੈਂਟ ਕੀਤਾ ਜੀ ਆਪਾਂ, ਤੇ ਸੌ ਪਰਸੈਂਟ ਗਾਂ ਗੱਭਣ ਹੋ ਜੂਗੀ ਐਤਕੀ। ਤੇ ਡਿਊਰਾਪ੍ਰੋਜਨ ਕਿੰਨੇ ਵਜੇ ਲਾਤਾ ਸੀ ਬਾਈ ਡਿਊਰਾਪ੍ਰੋਜਨ ਤੋਂ?
ਉਹ ਆਪਾਂ ਲਾਤਾ ਸੀ ਬਾਈ ਸਾਢੇ ਅੱਠ ਵਜੇ।
ਸਾਢੇ ਅੱਠ ਵਜੇ ਲਾਇਆ ਬਾਈ ਨੇ ਜੀ, ਤੇ ਡੇਢ ਵਜਿਆ ਬਸ, ਹੁਣ ਹੀ ਅਸੀਂ ਇਹੀ ਕਰਕੇ ਹਟੇ ਹਾਂ। ਉਹੀ ਪੂਰਾ ਪੂਰੇ ਛੇ ਘੰਟਿਆਂ ਬਾਅਦ ਟੀਕਾ ਭਰਿਆ ਗਿਆ ਇਹਦੇ, ਤੇ ਛੇ ਘੰਟਿਆਂ ਦਾ ਹੀ ਆਪਾਂ ਟਾਈਮ ਦੇਣਾ ਹੁੰਦਾ ਡਿਊਰਾਪ੍ਰੋਜਨ ਤੋਂ ਬਾਅਦ। ਤੇ ਆਪਾਂ ਹਾਰਮੋਨ ਵੀ ਇਹਨੂੰ ਆਈ ਵੀ ਵੀ ਦੇਤਾ, ਤੇ ਗਾਂ ਰੱਬ ਸੁੱਖ ਰੱਖੇ ਗੱਭਣ ਹੋ ਜੂਗੀ ਜੀ। ਇੱਕ ਵੈੜ ਸੀ ਬਾਈ ਕੋਲੇ ਆਹ, ਤੇ ਇਹਦੀ ਉਮਰ ਕਿੰਨੀ ਆ?
ਇਹਦੀ ਬਾਈ ਚੌਦਾਂ ਤੋਂ ਪੰਦਰਾਂ ਮਹੀਨੇ ਆ।
ਚੌਦਾਂ ਤੋਂ ਪੰਦਰਾਂ ਮਹੀਨਿਆਂ ਦੀ ਉਮਰ ਹੈ ਜੀ ਇਹਦੇ। ਅਲੈਗਜ਼ੈਂਡਰ ਲਾਇਆ ਇਹਦੇ ਆਪਾਂ, ਯੂ ਐਲ ਡੀ ਵੀ ਦੇ ਟੀਕੇ ਆਉਣ ਲੱਗਿਆ ਜੀ ਹੁਣ, ਸਾਲ ਕੁ ਹੋ ਗਿਆ, ਤੇ ਕੰਸੈਪਸ਼ਨ ਬਹੁਤ ਜ਼ਿਆਦਾ ਆ, ਤੇ ਟੀਕਾ ਵਧੀਆ ਟੀਕਾ ਜੀ। ਮੇਰੇ ਕੋਲੇ ਬੱਚੇ ਆ ਚੁੱਕੇ ਆ, ਸੋਹਣੇ ਬੱਚੇ ਆਉਂਦੇ ਆ। ਅਲੈਗਜ਼ੈਂਡਰ ਤੇਰਾਂ ਕੁ ਹਜ਼ਾਰ ਲੀਟਰ ਦਾ ਰਿਕਾਰਡ ਆ ਟੀਕੇ ਦਾ, ਤੇ ਬੱਚੇ ਵੀ ਸੋਹਣੇ ਆਉਂਦੇ ਆ, ਤੇ ਟੀਕੇ ਦਾ ਰੇਟ ਵੀ ਏ ਬੀ ਐਸ ਦੇ ਟੀਕਿਆਂ ਨਾਲੋਂ ਘੱਟ ਹੈ। ਥੋੜ੍ਹੀ ਜਿਹੀ ਵੈੜ ਵੀ ਹਲਕੀ ਸੀ, ਤੇ ਚਲੋ ਇਹ ਸੀਗਾ ਵੀ ਹਿਸਾਬ ਜੇ ਦਾ ਟੀਕਾ ਬਾਈ ਕਹਿੰਦਾ ਲਾ ਦਈਏ ਆਪਾਂ, ਤੇ ਪਰ ਲਾਉਣਾ ਸੈਕਸਡ ਹੀ ਆ। ਸ਼ੌਂਕ ਬਾਈ ਨੂੰ ਬਹੁਤ ਆ, ਤੁਹਾਨੂੰ ਸਾਰੇ ਪਸ਼ੂ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ ਜੇ। ਤੇ ਪਹਿਲੀ ਮੱਝ ਤੋਂ ਸ਼ੁਰੂ ਕਰਾਂਗੇ। ਤੁਹਾਨੂੰ ਬਾਈ ਕੋਲੇ ਦੋ ਕੱਟੀਆਂ ਆਈਆਂ ਜੀ ਸਿਰੇ ਦੀਆਂ, ਟੌਪ ਦੀਆਂ, ਉਹ ਦਿਖਾਵਾਂਗੇ। ਬਾਈ ਆ ਪਹਿਲੀ ਮੱਝ।
ਇਹ ਬਾਈ ਨੀਲੀ ਰਾਵੀ ਵਿੱਚ ਪੈਂਦੀ ਆ।
ਹਾਂ,
ਤੇ ਇਹ ਨੱਥੂ ਵਾਲੇ ਗਰਭੀ ਜਿਹੜਾ ਸਟਾਰ ਵੱਲੋਂ ਦੂਜਾ ਸਟਾਰ ਵਨ ਸੀਗਾ ਉਹਦੀ ਸੀ ਉਹਦੀ ਸੀ।
ਸਟਾਰ ਵਨ। ਹਾਂ ਹਾਂ ਹਾਂ, ਅੱਛਾ।
ਹਾਂਜੀ, ਪੀਕ ਲੈਵਲ ਵਧੀਆ ਰਿਹਾ ਇਹਦਾ ਬਾਈ।
ਤੇ ਦੁੱਧ ਕਿੰਨਾ ਦੁੱਧ ਦਿੱਤਾ ਇਹਨੇ?
ਇਹਦਾ ਬਾਈ ਸਤਾਰਾਂ ਅਠਾਰਾਂ ਚੱਲੀ ਸੀ।
ਠੀਕ ਹੈ,
ਹਾਂ, ਤੇ ਮਤਲਬ ਡਰਾਈ ਵੀ ਆਪਾਂ ਨੂੰ ਆਪ ਹੀ ਕਰਨੀ ਪੈਂਦੀ ਆ।
ਲਈ ਆ ਆਪਾਂ ਬਈ ਇਹ।
ਇਹ ਆਪਾਂ ਲਈ ਸੀ ਬਾਈ,
ਮੰਨ ਲਓ ਇਹ ਮੱਝ ਸੂਣ ਤੱਕ ਦੁੱਧ ਦਿੰਦੀ ਆ।
ਦਿੰਦੀ ਆਪ ਛੱਡਣੀ ਪੈਂਦੀ ਹੈ ਬਾਈ।
ਇਹ ਸਟਾਰ ਦੀ ਕਨਫਰਮ ਆ ਤੁਹਾਨੂੰ?
ਹਾਂ, ਕਨਫਰਮ ਆ ਬਾਈ।
ਇਹ ਸਟਾਰ ਦੀ ਉੱਥੋਂ ਹੀ ਲਈ ਆ ਤੁਸੀਂ, ਉਹਨਾਂ ਤੋਂ ਲਈ ਸੀਗੀ
ਨਹੀਂ ਨਹੀਂ, ਇਹ ਬਾਈ ਆਪਾਂ ਲਈ ਸੀ ਇੱਥੋਂ ਮਾਲੇ ਪਿੰਡ ਤੋਂ।
ਮਾਲੇ ਪਿੰਡ ਤੋਂ? ਉਹਨਾਂ ਨੇ ਦੱਸਿਆ ਵੀ ਇਹ ਸਟਾਰ ਦੀ ਆ।
ਹਾਂਜੀ, ਹਾਂ ਹਾਂਜੀ, ਨਾਲ ਸਟਾਰ ਵਨ।
ਤੇ ਇਹ ਇਕਾਨਵੇਂ ਸੂਏ ਨੇ ਇੰਨਾ ਦੁੱਧ ਦਿੱਤਾ ਸੀ ਬਈ?
ਇਹ ਬਾਈ ਮੈਂ ਲਿਆ ਸੀ ਮੇਰੇ ਖਿਆਲ ਦੇ ਵਿੱਚ ਤੀਜੇ ਸੂਏ।
ਤੀਜੇ ਸੂਏ, ਤੀਜੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ?
ਤੀਜੇ ਸੂਏ ਤੀਜੇ ਸੂਏ ਬਾਈ ਅਠਾਰਾਂ ਕਿਲੋ ਮੈਂ ਚੋਂਦਾ ਰਿਹਾ, ਚੋਂਦਾ ਰਿਹਾ ਬਾਈ।
ਅੱਛਾ, ਅਠਾਰਾਂ ਕਿੱਲੋ ਦੁੱਧ ਦਿੱਤਾ ਹੈ।
ਮੈਂ ਕਹਿੰਦਾ ਕਹਿਣ ਦੀਆਂ ਗੱਲਾਂ
ਚਲੋ ਸਟਾਰ ਵਾਲਿਆਂ ਵਾਸਤੇ ਵੀ ਵਧੀਆ ਗੱਲ ਆ ਵੀ ਉਹਨਾਂ ਦੀ ਝੋਟੀ ਇੰਨੀ ਦੁੱਧ ਦੇਈ ਜਾਂਦੀ। ਮਾਂ ਕਿਵੇਂ ਸੀ ਇਹਦੀ?
ਵੀ ਮਾਂ ਬਾਰੇ ਨਹੀਂ ਪਤਾ ਆਪਾਂ ਨੂੰ, ਕਿਉਂਕਿ ਆਪਾਂ ਲੈ ਕੇ।
ਤੇ ਪਰ ਹੈ ਸਟਾਰ ਦੀ ਹੈ, ਸਟਾਰ ਜਿਹੜਾ ਸਟਾਰ ਵਨ ਆ ਉਹਨਾਂ ਦਾ।
ਹਾਂ, ਉਹ ਉਹਨਾਂ ਦੀ ਕਨਫਰਮ ਸੀ ਤੇ ਮਗਰ ਇਹਦੇ ਮਗਰ ਕੱਟੀ ਆਈ ਸੀ ਬਾਈ।
ਹਾਂ ਹਾਂ,
ਉਹ ਕੱਟੀ ਬੰਦੇ ਮੈਨੂੰ ਕਹਿੰਦੇ ਸੀ ਸਾਨੂੰ ਤੀਹ ਹਜ਼ਾਰ ਦੀ ਕੱਟੀ ਮੋੜ ਦੇ ਸਾਡੀ।
ਕੱਟੀ ਮੋੜ ਦੇ, ਠੀਕ ਹੈ।
ਹਾਂ, ਉਹ ਕੱਟੀ ਬਾਈ ਕਹਿੰਦਾ ਦੁੱਧ ਸਾਰਾ ਚੁੰਗੀ ਸੀ।
ਕਿੰਨੇ ਦੀ ਲਈ ਸੀ ਬਾਈ, ਕਿੰਨੇ ਦੀ ਖਰੀਦੀ?
ਇਹ ਬਾਈ ਉਦੋਂ ਮੈਨੂੰ ਪਈ ਸੀ ਇੱਕ ਅਠੱਤੀ ਦੀ।
ਅੱਛਾ, ਹਾਂ, ਨਾਲੇ ਉਦੋਂ ਮੱਝਾਂ ਦਾ ਇੰਨਾ ਰੇਟ ਹੈ ਵੀ ਨਹੀਂ, ਹੁਣ ਤਾਂ ਚਲੋ ਪਸ਼ੂਆਂ ਦਾ ਰੇਟ ਬਹੁਤ ਵਧਿਆ।
ਉਦੋਂ ਹੈ ਨਹੀਂ ਸੀ ਨਾ, ਉਦੋਂ ਵੀ ਮਤਲਬ ਇੱਕ ਅਠੱਤੀ ਬਹੁਤ ਚੜ੍ਹ ਕੇ ਲਈ ਸੀ।
ਹਾਂ
ਇਹਨੂੰ ਮੈਨੂੰ ਲੱਗਦਾ ਮੈਂ ਹੁਣ ਮੈਨੂੰ ਲੱਗਦਾ ਪੰਜਵੇਂ ਸੂਏ ਹੋਊਗੀ।
ਠੀਕ ਆ, ਪੰਜਵੇਂ ਸੂਏ ਹੋਊਗੀ।
ਐਤਕੀ ਪਿਛਲੇ ਮਤਾ ਕਾਰਨ ਕੀ ਹੋ ਗਿਆ ਬਾਈ, ਇਹ ਨਾ ਗਰਮੀ ਦੇ ਵਿੱਚ ਸੂਪੀ, ਗਰਮੀ ਵਿੱਚ ਫਿਰ ਕੋਈ ਇਹਨੂੰ ਆਪਾਂ ਬੜਾ ਧੱਕਾ ਨਹੀਂ ਕਰ ਸਕਦੇ, ਕੋਈ ਦੇ ਨਹੀਂ ਸਕਦੇ, ਤੇ ਫਿਰ ਵੀ ਵਧੀਆ ਦੁੱਧ ਤੇ ਚੱਲੀ।
ਠੀਕ ਹੈ। ਧੱਕਾ ਨਹੀਂ। ਹਾਂ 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 ਹਾਂ,
ਤੇ ਇੱਕ ਥੋੜਾ ਜਿਹਾ ਮੈਨੂੰ ਸਮੱਸਿਆ ਪੈਂਦੀ ਸੀਗੀ ਵੀ ਚੰਗੇ ਸੀਮਨ ਕਰਕੇ, ਤੇ ਹੁਣ ਇਹ ਤਰਨਾ ਤਰਨਾਟ ਲੱਗਾ ਬਾਈ ਇਹਦੇ ਪਿੰਦੀ ਸਿੱਧੂ ਵਾਲੇ ਦਾ।
ਚੰਗੇ ਸੀਮਨ ਕਰਕੇ। ਹਾਂ, ਕਿਹੜਾ ਲੱਗਿਆ ਇਹਦੇ? ਅੱਛਾ, ਤਰਨਾਟ ਲੱਗਿਆ ਵਾ। ਠੀਕ ਹੈ, ਠੀਕ ਹੈ, ਪਿੰਦੀ ਸਿੱਧੂ ਵਾਲਾ।
ਹਾਂ ਹਾਂ, ਹੁਣ ਇਹ ਬਾਈ ਛੇ ਮਹੀਨਿਆਂ ਦੀ ਗੱਭਣ ਆ।
ਠੀਕ। ਅੱਛਾ, ਛੇ ਮਹੀਨਿਆਂ ਦੀ ਗੱਭਣ, ਹੁਣ ਵੀ ਦੁੱਧ ਦੇ ਰਹੀ ਪੂਰਾ ਬਈ?
ਹਾਂ, ਅੱਠ ਕਿਲੋ ਬਾਈ। ਹਾਂ, ਅੱਠ ਕਿਲੋ ਦੁੱਧ ਆ ਬਾਈ।
ਵਧੀਆ ਮੱਝ ਆ ਯਾਰ ਹਨਾ। ਇਹਦਾ ਫਿਰ ਪੱਕੀ ਰੱਖੀ ਆ ਬਈ ਤੂੰ, ਦੁੱਧ ਤੇ ਹੀ ਪਸ਼ੂ ਰੱਖਦਾ ਸਾਰੇ?
ਪੱਕੀ ਪੱਕੀ, ਆਪਣੇ ਸਾਰੇ ਪੱਕੇ ਹੀ ਆ ਬਾਈ ਪਸ਼ੂ ਤੇ।
ਸਾਰੇ ਪਸ਼ੂ ਪੱਕੇ ਆ।
ਹਾਂ, ਵੀ ਆਪਾਂ ਨੂੰ ਕੋਈ ਸੇਲ ਪਰਚੇਜ ਦਾ ਨਹੀਂਗਾ।
ਠੀਕ ਹੈ, ਠੀਕ ਹੈ। ਹਾਂ ਹਾਂ ਹਾਂ, ਪੱਕੇ ਆ। ਡੇਅਰੀ ਆ ਬਾਈ ਤੇਰੀ?
ਹਾਂ, ਡੇਅਰੀ ਆਪਣੀ।
ਬਾਈ ਦੀ ਡੇਅਰੀ ਵੀ ਆਈ ਨਾਲ। ਤੇ ਸਪਲੀਮੈਂਟ ਮੈਂ ਤੁਹਾਨੂੰ ਦਿਖਾਊਂਗਾ ਜੀ, ਬਈ ਮੈਨੂੰ ਨਹੀਂ ਲੱਗਦਾ ਕੋਈ ਇੰਨਾ ਸਪਲੀਮੈਂਟ ਪਸ਼ੂਆਂ ਨੂੰ ਪਾਉਂਦਾ ਹੋਊਗਾ। ਬਾਕੀ ਤੁਸੀਂ ਸਿਹਤ ਦੇਖ ਰਹੇ ਆ ਤੇ ਥਾਂ ਵੇਖ ਲਓ। ਆਹਾ ਬਈ, ਉੱਥੋਂ ਲੈ ਕੇ ਕਿੰਨਾ ਕੁ ਥਾਂ ਹੋਊਗਾ ਬਾਈ ਇਹ ਜੱਸੂ?
ਇਹ ਬਾਈ ਤੀਹ ਫੁੱਟ ਆ, ਇਧਰ ਨੂੰ ਚੌਦਾਂ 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 ਫੁੱਟ ਆ, ਤੀਹ ਬਾਈ ਚੌਦਾਂ ਦਾ।
ਤੀਹ ਫੁੱਟ ਤੇ ਇੱਧਰ ਨੂੰ ਮੈਨੂੰ ਲੱਗਦਾ ਦਸ ਚੌਦਾਂ ਕੁ ਹੋਊਗਾ ਨਾ। ਚੌਦਾਂ ਫੁੱਟ ਆ ਜੀ। ਬਾਈ ਨੇ ਚਾਦਰਾਂ ਪਾਈਆਂ, ਥੋੜੀ ਜਿਹੀ ਥਾਂ ਦੀ ਜ਼ਰੂਰ ਕਮੀ ਆ, ਪਰ ਫੇਰ ਵੀ ਐ ਪਸ਼ੂਆਂ ਨੂੰ ਵੀ ਐ ਫੁੱਲ ਸੰਭਾਲ ਕੇ ਰੱਖਿਆ ਹੋਇਆ, ਕੋਈ ਪਸ਼ੂ ਲਿੱਸਾ ਨਹੀਂ ਕੋਈ ਐ ਕੋਈ ਪਸ਼ੂ। ਚਲੋ ਹਜੇ ਗਰਮੀ ਸ਼ੁਰੂ ਹੋਈ ਆ, ਬਾਈ ਕਹਿੰਦਾ ਵੀ ਥਾਂ ਵਧਾਵਾਂਗੇ ਗਾਂਹ ਨੂੰ ਗਾਂਹ, ਫਿਰ ਫੁਹਾਰੇ ਫੂਰੇ ਲਾ ਦਿੰਨੇ ਆ ਬਾਈ।
ਹਾਂ ਬਾਈ, ਆਵਾਂ ਚੱਕਰ ਪਰ ਐਤਕੀ ਆਪਾਂ ਪਾ ਹੀ ਦੇਣਾਗਾ, ਕਿਉਂਕਿ ਪਸ਼ੂ ਮੈਂ ਕੀ ਵਧਾਏ ਆ ਦੋ ਜਿਹੜੇ ਵਿੱਚ ਪਾਏ ਝੋਟੀਆਂ, ਤੇ ਤਾਂ ਕਰਕੇ ਫਿਰ ਨਾ ਕਮੀ ਹੋ ਗਈ ਥਾਂ ਦੀ।
ਹਾਂ, ਪਾ ਹੀ ਦੇਣਾ। ਹਾਂ ਹਾਂ ਹਾਂ, ਥੋੜੀ ਜਿਹੀ ਥਾਂ ਕਮੀ ਹੈਗੀ ਆ ਥਾਂ ਦੀ। ਹਾਂ, ਤੇ ਦੂਜੇ ਨੰਬਰ ਵਾਲੀ ਬਈ ਇਹ?
ਇਹ ਬਾਈ ਜਿਹੜਾ ਗਹਿਰੀ ਵਾਲਾ ਬੁੱਲ ਸੀ ਉਹਦੀ ਧੀ ਆ।
ਅੱਛਾ, ਇਹ ਗਹਿਰੀ ਵਾਲੇ ਦੀ ਹੈ। ਇਹ ਡਾਇਰੈਕਟ ਆ ਕਿ ਕੀ ਹੈ?
ਹਾਂ, ਇਹ ਗਹਿਰੀ ਵਾਲੇ ਬੁੱਲ ਦੀ। ਹਾਂਜੀ,
ਇਹ ਡਾਇਰੈਕਟ ਆ ਕਿ ਮੰਨ ਲਓ ਟੀਕੇ ਸੀਮਨ ਦੀ ਹੈ?
ਇਹ ਨਹੀਂ ਬਾਈ, ਆਪਾਂ ਲਿਆਂਦੀ ਸੀ, ਡਾਇਰੈਕਟ ਦੀ ਹੋਈ ਆ, ਡਾਇਰੈਕਟ ਦੀ ਆ ਇਹ।
ਅੱਛਾ, ਡਾਇਰੈਕਟ ਦੀ ਹੈ। ਇਹਨੇ ਦੁੱਧ ਕਿੰਨਾ ਦਿੱਤਾ?
ਇਹ ਬਾਈ ਜੀ ਪਹਿਲਾਂ ਤਾਂ ਚੱਲਦੀ ਰਹੀ ਸੋਲਾਂ ਸੋਲਾਂ ਤੇ।
ਨੀਲੀ ਰਾਵੀ ਦਾ ਵੀ ਸ਼ੌਂਕ ਆ ਫਿਰ ਪੂਰਾ ਹੈ।
ਹਾਂਜੀ ਹਾਂਜੀ।
ਠੀਕ ਆ। ਹੁਣ
ਹੁਣ ਤਾਂ ਬਾਈ ਇਹ ਮਤਲਬ ਡਰਾਈ ਵਾਲੇ ਪਾਸੋਂ ਹੀ ਆ, ਇਹ ਵੀ ਸੱਤਾਂ ਮਹੀਨਿਆਂ ਦੀ ਗੱਭਣ ਹੋ ਗਈ ਆ।
ਇਹ ਕਿਹੜੇ ਟੀਕੇ ਤੋਂ ਆ ਬਾਈ?
ਇਹ ਹੈਗੀ ਆ ਬਾਈ ਜੀ ਕੰਡੇ ਵਾਲੇ ਬੁੱਲ ਤੋਂ।
ਚਲੋ ਸਿਰੇ ਦਾ ਟੀਕਾ ਹੀ ਲੱਗਿਆ ਇਹਦੇ ਵੀ।
ਹਾਂ, ਮਤਲਬ ਇਹਦੀ ਵਧੀਆ ਲਾ ਰੱਖਿਆ।
ਹਾਂ, ਵਧੀਆ ਸੀਮਨ ਹੀ ਲਵਾਏ ਵੇ ਹਨਾ। ਇਹ ਮੱਝ ਬਈ?
ਹਾਂਜੀ ਹਾਂਜੀ। ਇਹ ਬਾਈ ਜੀ ਮਤਲਬ ਇਹਦਾ ਪਤਾ ਨਹੀਂ ਰਿਕਾਰਡ, ਪਰ ਹੈ ਇਹ ਸਰਕਾਰੀ ਦੀ ਹਿਸਾਰ ਵਾਲੇ ਕਿਸੇ ਟੀਕੇ ਚੋਂ ਆ।
ਅੱਛਾ, ਹਿਸਾਰ ਵਾਲੇ ਚੋਂ, ਐਚ ਐਲ ਡੀ ਬੀ ਵਾਲੇ ਚੋਂ।
ਹਾਂ, ਇਹ ਆਪਾਂ ਹਾਂ ਇਹ ਆਪਾਂ ਲਈ ਹੋਈ ਆ।
ਦੁੱਧ?
ਦੁੱਧ ਬਾਈ ਇਹ ਹੁਣ ਮੰਨ ਕੇ ਚੱਲ ਤਿੰਨ ਮਹੀਨਿਆਂ ਦੀ ਸੂਈ ਆ, ਸਾਢੇ ਤਿੰਨਾਂ ਦੀ, ਬਾਰਾਂ ਕਿੱਲੋ ਕੰਡੇ ਤੋਲਮਾ ਹਾਜ਼ਰ, ਕੰਡੇ ਤੋਲਮਾ ਬਾਈ।
ਹਾਂ ਹਾਂ, ਬਾਰਾਂ ਕਿਲੋ ਦੁੱਧ ਕੰਡੇ ਤੋਲ ਮਹਾਜਰ।
ਹਾਂ, ਕੰਡੇ ਤੋਲਮਾ।
ਤੇ ਉਦੋਂ ਸ਼ੁਰੂ ਚ ਕਿੰਨਾ ਦਿੱਤਾ?
ਨਹੀਂ, ਆਪਾਂ ਸ਼ੁਰੂ ਦੇ ਵਿੱਚ ਬਾਈ ਆਵਾਂ ਚੱਕਰ ਸ਼ੁਰੂ 'ਚ ਵੀ ਤਾਂ ਇੰਨਾ ਕਿਸੇ ਕੋਈ ਜ਼ਿਆਦਾ ਨਹੀਂ ਫਰਕ ਪਿਆ। ਮੈਂ ਕਹਿੰਦਾ ਮੈਂ ਕਹਿੰਦਾ ਵੀ ਮੈਂ ਪਹਿਲਾਂ ਪੰਦਰਾਂ ਚ ਹੋਇਆ, ਅੱਜ ਬਾਰਾਂ ਰਹਿ ਗਿਆ।
ਮੰਨ ਲਓ ਉਵੇਂ ਪੀਕ ਤੇ ਹੀ ਚੱਲੀ। ਹਾਂ, ਤੇ ਸੂਆ ਦੂਜਾ?
ਸੂਆ ਦੂਜੀ ਪਹਿਲੇ ਸੂਈ ਹੈ, ਦੂਜੀ ਤੁਹਾਨੂੰ ਗੱਭਣਾ ਬਾਈ, ਮਤਲਬ ਸੌਰੀ ਕਰਨੀ ਗੱਭਣਾ, ਮਤਲਬ ਤਾਰਾ ਕਰਦੀ ਸੀ ਇਹ।
ਅੱਛਾ, ਦੂਜੇ ਵਾਸਤੇ ਗੱਭਣ। ਠੀਕ ਆ, ਠੀਕ ਆ। ਹਾਂ ਹਾਂ, ਤਿੰਨ ਮਹੀਨਿਆਂ ਦੀ ਹਜੇ ਤਾਂ ਸੂਈ ਵੀ ਆ, ਥੋੜੀ ਜਿਹੀ ਵੱਡੀ ਹੋ ਕੇ ਬਣੀ ਆ ਨਾ।
ਹਾਂ, ਇਹਦੀ ਉਹ ਕੱਟੀ ਹੈ। ਨਹੀਂ ਨਹੀਂ, ਵੱਡੀ ਨਹੀਂ ਬਾਈ, ਉਮਰ ਦਾ ਇਹ ਦੋ ਦੰਦ ਹੀ ਆ ਇਹ।
ਅੱਛਾ, ਉਮਰ 'ਚ ਦੋ ਦੰਦ ਹੀ ਆ।
ਹਾਂ, ਇਹ ਤਾਂ ਉਮਰ ਤਾਂ ਬਹੁਤ ਘੱਟ ਆ ਇਹ, ਕੱਦ ਕਾਠ ਚ ਆ ਬਾਈ।
ਮੰਨ ਲਓ ਕੱਦ ਕਾਠ ਜ਼ਿਆਦੇ ਆ, ਮੂੰਹ ਤੋਂ ਲੱਗਦੀ ਸੀ ਨਾ ਮੈਨੂੰ ਐਵੇਂ ਝੋਟੀ ਹੀ ਲੱਗ ਰਹੀ ਸੀ।
ਹਾਂ, ਨਹੀਂ ਨਹੀਂ, ਤੇ ਹਾਂ, ਦੋ ਦੰਦ ਬਾਈ।
ਅੱਛਾ, ਦੋ ਦੰਦ ਹੀ ਹੈ ਹਜੇ। ਠੀਕ ਹੈ ਜੀ। ਤੇ ਆਹ ਬਾਈ ਕੋਲੇ ਵੈੜ ਦਾ ਤੁਹਾਨੂੰ ਦੱਸਿਆ ਹੀ ਹੈ ਜੀ, ਤੇ ਇਹਦੇ ਆਪਾਂ ਅਲੈਗਜ਼ੈਂਡਰ ਲਾਇਆ, ਤੁਹਾਨੂੰ ਪਹਿਲਾਂ ਦੱਸਿਆ। ਤੇ ਆਹ ਵੈੜ ਬਾਈ ਦੀ ਮੇਨ ਜਿਹੜੀ ਖਾਸ ਇਹਦੇ ਤੇ ਹੀ ਆਏ ਸੀਗੇ, ਇਹ ਰਿਪੀਟ ਕਰ ਰਹੀ ਹੈ। ਬਾਈ ਕਹਿੰਦਾ ਵੀ ਆਪਾਂ ਹੱਲ ਕਰਨਾ ਪੱਕਾ ਤੇ ਕਰਨੀ ਵੀ ਸੈਕਸਡ ਤੇ ਗੱਭਣ ਹੈ। ਤੇ ਇਹ ਸ਼ੌਂਕ ਹੁੰਦਾ ਜੀ, ਦੇਖੋ ਤੁਸੀਂ ਬਾਈ ਦੇ ਪਸ਼ੂਆਂ ਦੀ ਚਮਕ ਦੇਖੋ ਮੇਨ, ਵੀ ਐ ਨਹੀਂ ਕੋਈ ਪਸ਼ੂ ਤੁਹਾਨੂੰ ਫਿੱਕਾ ਨਹੀਂ ਲੱਗੂਗਾ, ਕੋਈ ਸਪਲੀਮੈਂਟ ਦੀ ਘਾਟ ਨਹੀਂ। ਤੇ ਬਾਈ ਬਸ ਥੋੜਾ ਜਿਹਾ ਇਹ ਚੀਜ਼ ਤੋਂ ਹੈਰਾਨ ਸੀ ਵੀ ਯਾਰ ਇਹ ਕਹਿੰਦਾ ਮੇਰੇ ਟੀਕੇ ਇੱਕ ਇੱਕ ਤੇ ਰਹਿੰਦੇ ਆ। ਤੇ ਮੈਂ ਇਹਨੂੰ ਦੱਸਿਆ ਬਈ ਉਹ ਤੁਹਾਡਾ ਅਰਲੀ ਐਮਬ੍ਰਿਓਨਿਕ ਡੈਥ ਕਰਕੇ ਪ੍ਰੋਬਲਮ ਆਈ ਆ, ਵੀ ਖੂਨ ਸਿੱਟਦੀ ਕਰਕੇ ਤੇਰੀ ਗਾਂ ਨਹੀਂ ਰਹੀ। ਅੱਜ ਇਹਦੇ ਸੁਬਾਹ ਲਾ ਕੇ ਟਰੀਟਮੈਂਟ ਤੇ ਇਹਨੂੰ ਦੂਜਾ ਇਹਦੇ ਏ ਆਈ ਕਰਤੀ ਆ ਜੀ। ਇਹ ਮੱਝ ਬਈ?
ਇਹ ਵੀ ਬਾਈ ਸਰਕਾਰੀ ਸੀਮਨ ਦੀ ਹੋਈ ਆ।
ਇਹ ਮੇਰੇ ਹਿਸਾਬ ਨਾਲ ਸਭ ਤੋਂ ਚੰਗੀ ਆ ਆਪਣੀ, ਹੈ ਨਾ?
ਹਾਂ, ਇਹ ਬਾਈ ਇਹ ਐਤਕੀ ਲਈ ਹੈ, ਉਹ ਤੋਂ ਮਗਰੋਂ ਲਈ ਆ।
ਹਾਂ, ਇਹ ਤਾਂ ਹਾਂ ਹੋਊਗੀ ਪੰਜ ਸਾਢੇ ਪੰਜ ਫੁੱਟ ਦੇ ਕਰੀਬ ਹੈਗੀ ਆ ਹਾਈਟ।
ਇਹ ਇੱਕੇ ਘਰਾਣੇ ਚੋਂ ਆਇਆ ਮੈਂ।
ਇਹਦਾ ਦੁੱਧ ਬਈ
ਇਹ ਦੁੱਧ ਬਾਈ ਹੁਣ ਚੱਲ ਰਹੀ ਸਾਢੇ ਪੰਦਰਾਂ ਸੋਲਾਂ ਦੇ ਵਿੱਚ ਇਹ ਵੀ ਹੁਣ ਚੱਲ ਚੱਲ ਰਹੀ ਆ।
ਸਾਢੇ ਪੰਦਰਾਂ ਤੋਂ ਸੋਲਾਂ। ਇਹ ਕਿੰਨੇ ਦੀ ਲਈ ਆ ਬਈ?
ਇਹ ਬਈ ਪਈ ਤਾਂ ਬਹੁਤ ਮਹਿੰਗੀ ਆ, ਇਹ ਇੱਕ ਤਰਵੰਜਾ ਦੀ ਪਈ ਆ।
ਅੱਛਾ ਅੱਛਾ, ਇੱਕ ਤਰਵੰਜਾ ਦੀ। ਕੋਈ ਚੱਕਰ ਨਹੀਂ ਬਾਈ, ਨਾਰਮਲ ਰੇਟ ਹੋ ਗਿਆ ਡੇਢ ਡੂਢ ਤਾਂ ਹੁਣ ਮੱਝਾਂ ਦਾ।
ਹਾਂ, ਸੂਏ ਬਾਈ ਇਹ ਚੌਥੇ ਆ, ਚੌਥੇ ਸੂਏ ਆ।
ਅੱਛਾ, ਚੌਥੇ ਸੂਏ ਆ, ਕਹਿ ਕੇ ਦਿੱਤੀ ਆ ਉਹਨਾਂ ਨੇ।
ਕਹਿ ਕੇ ਕਿਉਂਕਿ ਬਾਈ ਆਵਾਂ ਪੂਰੇ ਗਾਰੰਟੀ ਵਾਲੇ ਘਰੋਂ ਆਈ ਆ।
ਹਾਂ
ਉਹਨਾਂ ਨੇ ਇਹ ਕਹਿਤਾ ਸੀਗਾ, ਉਹ ਝੋਟੀ ਪਹਿਲਾਂ ਆਪਾਂ ਲਈ ਸੀ, ਉਹ ਕਹਿੰਦੇ ਬਾਈ ਲੈ ਜਾ ਘਰੇ, ਤੈਨੂੰ ਕੋਈ ਫਾਲਟ ਲੱਗਾ ਆਪਣੇ ਘਰੇ ਛੱਡ ਜੀ, ਤੇ ਨਹੀਂ ਬਾਈ ਆਪਣੀ ਮੋੜ ਜੀ ਜੇ ਤੈਨੂੰ ਨਾ ਆਈ ਹਨਾ ਵੀ।
ਠੀਕ ਹੈ। ਹਾਂ ਮੋੜ ਜੀ, ਹਾਂ ਵੀ ਤੈਨੂੰ ਨਹੀਂ ਪਸੰਦ ਆਈ ਤਾਂ ਵੀ ਪੂਰੀ ਫੁੱਲ ਗਾਰੰਟੀ ਤੇ ਮੱਝ ਲਈ ਆ, ਤੇ ਜਿਵੇਂ ਉਹਨਾਂ ਨੇ ਕਿਹਾ ਉਵੇਂ ਦਿੱਤਾ ਦੁੱਧ।
ਹਾਂ ਕਾਰ ਬਾਈ, ਹਾਂ ਉਹਨੇ ਬਾਈ ਉਹ ਤੋਂ ਵੱਧ ਕੇ ਦਿੱਤਾ।
ਅੱਛਾ, ਉਦੋਂ ਵੱਧ ਕੇ ਦਿੱਤਾ।
ਹਾਂ ਵੀ ਆਪਾਂ ਅੱਜ ਨੂੰ ਕਹੀਏ ਬੰਦਿਆਂ ਦਾ ਵੀ ਧੰਨਵਾਦ ਜਿਹਨਾਂ ਨੇ ਆਪਣੀ ਚੀਜ਼ ਚੱਲ ਰਹੀ ਹੈ ਬਾਈ, ਚੱਲ ਰਹੀ ਹੈ।
ਮੰਨ ਲਓ ਹੁਣ ਪੰਦਰਾਂ ਸੋਲਾਂ ਤੇ ਚੱਲ ਰਹੀ ਹੈ ਇਹ। ਠੀਕ ਹੈ, ਇਹਦਾ ਬੱਚਾ ਦਿਖਾਵਾਂਗੇ ਜੀ ਤੁਹਾਨੂੰ, ਬਹੁਤ ਚੰਗੀ ਕੱਟੀ ਆਈ ਹੈ। ਪਹਿਲਾਂ ਇੱਧਰ ਪਸ਼ੂ ਦਿਖਾਉਣੇ ਆ, ਦੇਖਿਓ ਜਰੂਰ ਜੀ ਐਂਡ ਤਾਈਂ ਵੀਡੀਓ, ਬਹੁਤ ਵਧੀਆ ਪਸ਼ੂ ਆ ਬਾਈ ਦੇ। ਇਹ ਗਾਂ ਬਾਈ, ਇਹ ਤਾਂ ਪਹਿਲਾਂ ਘਰੇਲੂ ਲੱਗਦੀ ਘਰ ਦੀ ਹੈ ਨਾ।
ਇਹ ਗਾਂ ਦਾ ਬਾਈ ਹੈ, ਇਹ ਤਾਂ ਬਾਈ ਆਨੋ ਇਹਦਾ ਪਤਾ ਨਹੀਂ ਕੋਈ, ਦੁੱਧ ਚੰਗਾ ਗਾਂ ਥੱਲੇ ਇਹਦੇ ਥੱਲੇ ਵੀ।
ਹਾਂ, ਸਾਹੀਵਾਲ ਦਾ ਕ੍ਰੋਸ ਜਿਹਾ ਨਾ ਜੀ।
ਹਾਂ, ਇਹਦਾ ਬਾਈ ਮੰਨ ਲੈ ਬਸ।
ਹੂੰ, ਦੋਗਲੀ ਗਾਂ ਜੀ ਆ।
ਹਾਂ, ਇਹ ਦੋਗਲੀ ਆ, ਦੁੱਧ ਦੱਧ ਵਧੀਆ ਇਹਦਾ ਸੰਘਣਾ।
ਹਾਂ, ਦੁੱਧ ਸੰਘਣਾ ਹੋਊਗਾ।
ਤੇ ਬਾਈ ਇਹ ਹੁਣ ਇਹਦੇ ਵੀਹ ਕੁ ਦਿਨ ਰਹਿੰਦੇ ਆ, ਤੇ ਦੁੱਧੋਂ ਹਜੇ ਇਹਨੂੰ ਪੰਜ ਚਾਰ ਦਿਨ ਹੋਏ ਆ।
ਹਾਂ, ਇਹ ਹੁਣ ਅੱਛਾ ਵੀਹ ਦਿਨ ਰਹਿੰਦੇ ਆ, ਰੱਖਣੀ ਹੈ,
ਹਾਂ, ਇਹ ਰੱਖਣੀ ਆ, ਪਸ਼ੂ ਆਪਣਾ ਕੋਈ ਵੀ ਨਹੀਂ ਸੇਲ ਬਾਈ।
ਕੋਈ ਸੇਲ ਨਹੀਂਗਾ। ਠੀਕ ਹੈ, ਇਹ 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 ਚੀਜ਼ ਨੋਟ ਕਰ ਲਿਓ ਜੀ, ਸੇਲ ਕੋਈ ਨਹੀਂਗਾ ਪਸ਼ੂ।
ਹਾਂ,
ਠੀਕ ਹੈ, ਆਹ ਝੋਟੀ ਬਾਈ।
ਇਹ ਝੋਟੀ ਬਾਈ ਮਤਲਬ ਕਿ ਉਮਰ ਤਾਂ ਇਹਦੀ ਹੋ ਚੱਲੀ ਆ ਸਾਢੇ ਤਿੰਨ ਚਾਰ ਦੀ, ਚਾਰ ਦੀ ਹੋ ਗਈ ਬਾਈ ਇਹ।
ਹਾਂ ਹਾਂ,
ਇਹ ਇੱਕ ਸੂਆ ਸੂਪੀ ਆ ਬਾਈ, ਸੂਪੀ ਬਾਈ ਇਹ।
ਇੱਕ ਸੂਆ ਸੂਪ ਹੀ।
ਇਹ ਛੋਟੀ ਬਣ ਗਈ ਸੀ ਬਾਹਲੀ।
ਠੀਕ ਹੈ ਠੀਕ ਹੈ।
ਹਾਂ, ਇਹ ਹੁਣ ਨਹੀਂ, ਹੁਣ ਇਹ ਬਾਈ ਦੁੱਧੋਂ ਛੱਡਤੀ, ਦੁੱਧੋਂ ਛੱਡਤੀ।
ਅੱਛਾ, ਥਣ ਜੇ ਬਾਹਲੇ ਜੋੜੀ ਬੈਠੀ ਆ। ਹਾਂ, ਅੱਛਾ ਦੁੱਧੋਂ ਛੱਡੀ ਆ।
ਇਹ ਟੀਕੇ ਤੋਂ ਨਹੀਂ ਰਹਿੰਦੀ ਗੱਭਣ।
ਹਾਂ, ਇਹ ਵੀ ਗੱਭਣ ਕਰਾਂਗੇ ਬਾਈ, ਰਹਿੰਦੀ ਕਿਵੇਂ ਨਹੀਂ ਯਾਰ।
ਹਾਂ, ਇਹ ਟੀਕੇ ਤੋਂ ਨਹੀਂ ਰਹੇਗੀ।
ਹਾਂ
ਇਹ ਫਿਰ ਮੈਥੋਂ ਦੋ ਵਾਰੀ ਕੰਮ ਕਰਿਆ ਹੁੰਦਾ ਘਰ ਦੇ ਜੇ ਐ ਤੇ ਆਇਆ ਨਹੀਂ ਗਿਆ।
ਨਹੀਂ, ਹੁਣ ਇਹ ਹੁਣ ਇਹ ਬੋਲੀ ਨਹੀਂ,
ਹੁਣ ਨਹੀਂ ਬੋਲੀਏ, ਹੁਣ ਮੰਨ ਲਾ ਪਿੱਛੇ ਹੋ ਗਏ ਵੀਹ ਕੁ ਦਿਨ।
ਜਦੋਂ ਹੁਣ ਬੋਲੀ ਦੱਸੀ ਜ਼ਰੂਰ, ਠੀਕ ਹੈ ਨਾ?
ਠੀਕ ਆ, ਤੇ ਇਹ ਫਿਰ ਤਾਂ ਕਰਕੇ ਰਹਿ ਗਈ ਬਾਈ।
ਨਹੀਂ, ਇਹ ਬੋਲੀ ਜਦੋਂ ਦੱਸੀ ਜ਼ਰੂਰ, ਠੀਕ ਹੈ ਨਾ? ਇਹਨੇ ਫਿਰ ਦੁੱਧ ਬਾਹਲਾ ਦਿੱਤਾ ਨਹੀਂ ਹੈ ਨਾ, ਦੁੱਧ ਬਾਹਲਾ ਦਿੱਤਾ ਨਹੀਂ ਹੈ ਨਾ।
ਇਹ ਮੰਨ ਲਾ ਬਾਈ ਇਹ ਢਾਈ ਸਾਲਾਂ ਦੀ ਸੂਪੀ ਸੀ। ਦੁੱਧ ਨਹੀਂ, ਦੁੱਧ ਬਾਈ ਛੱਡਤੀ ਸੀ ਬਾਈ ਇਹ, ਮੰਨ ਕੇ ਚੱਲ ਥੋੜਾ ਖਰਾਬ ਕਰਨ ਲੱਗ ਗਈ ਸੀ।
ਆ ਕਰੀ ਖੜੀਆਂ ਕੱਟੀਆਂ। ਅੱਛਾ, ਤੇ ਆ ਉਹਨਾਂ ਚੋਂ ਆ ਨੀਲੀ ਰਾਵੀ ਵਾਲੀਆਂ ਦੀਆਂ।
ਇਹ ਕੱਟਾ ਬਾਈ ਚਾਰ ਸੌ ਅੱਸੀ ਦਾ।
ਅੱਛਾ, ਇਹ ਕੱਟਾ ਚਾਰ ਸੌ ਅੱਸੀ ਨੰਬਰ ਦਾ ਹੈ।
ਹਾਂ ਹਾਂ, ਹਲ ਇਹ ਚਾਰ ਸੌ ਅੱਸੀ ਦਾ ਗਾ। ਇਹ ਉਸੇ ਮਾਈ ਦਾ ਜਿਹੜਾ ਗਹਿਰੀ ਵਾਲੀ ਦੀ ਆ, ਉਹਦਾ ਸੀਗਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਤੇ ਆਹ ਕੱਟੀ
ਇਹ ਕੱਟੀ ਆ ਬਾਈ ਜੀ ਦੂਜਾ ਰੰਗੀਲੇ ਬੁੱਲ ਦੀ।
ਕੱਟੀ ਨਹੀਂ ਚੰਗੀ ਯਾਰ, ਠੀਕ ਠਾਕ ਜੀ ਹੈ ਨਾ।
ਹਾਂ, ਇਹ ਨਾ ਪਤਾ ਨਹੀਂ ਤਾਂ ਸੀਮਨ ਡੁਪਲੀਕੇਸੀ ਚ ਆ ਗਿਆ ਕੋਈ।
ਹੂੰ, ਆਹ ਵਧੀਆ, ਇਹ ਤੇ ਥੋੜੀ ਜਿਹੀ ਓਵਰ ਵਾਈਟਨੈਸ ਆ ਗਈ ਆ।
ਇਹ ਕੱਟੀ ਹੈਗੀ ਆ ਬਾਈ ਦੂਜਾ, ਇਹ ਹੈਗੀ ਆ ਦੂਸਰੀ ਬਾਈ ਨੂਰ ਬੁੱਲ ਨਹੀਂ, ਇਹ ਉਹਦੀ ਨੂਰ ਦੀ,
ਹਾਂ, ਜ਼ਿਆਦਾ ਓਵਰ ਕਰ ਗਈ। ਹਾਂ ਹਾਂ, ਇਹ ਕਿਹੜੀ ਦੀ ਆ ਉਹਨਾਂ ਚੋਂ?
ਇਹ ਉਸੇ ਗਹਿਰੀ ਵਾਲੀ ਦੀ।
ਗਹਿਰੀ ਵਾਲੀ ਦੀ ਆ। ਠੀਕ ਆ, ਉਹ ਫਿਰ ਮਾੜੀ ਮੋਟ ਕਈ ਵਾਰੀ ਨਾ ਬਲੱਡ ਲੈਣ ਉਹ ਹੋ ਜਾਂਦੀ ਹੈ ਗਲਤ, ਉਦੋਂ ਥੋੜ੍ਹਾ ਜਿਹਾ ਨੀਲੀ ਰਾਵੀ 'ਚ ਡਿਫੈਕਟ ਪੈਂਦਾ ਬੱਚੇ 'ਚ।
ਹਾਂ, ਇੱਕ ਉਹਦਾ ਕੱਟਾ ਹੈਗਾ। ਨਹੀਂ, ਇਹ ਬਾਈ ਸੀਮਨ ਦਾ ਵੀ ਹੋ ਸਕਦਾ ਕੋਈ, ਆਪਾਂ ਨੂੰ ਕਨਫਰਮ ਨਹੀਂਗਾ।
ਨਹੀਂ, ਨੀਲੀ ਰਾਵੀ 'ਚ ਨਾ ਬਈ ਮੈਂ ਵੀ ਤੈਨੂੰ ਗਲਤ ਗਾਈਡ ਨਹੀਂ ਕਰਕੇ ਜਾਊਂਗਾ, ਨੀਲੀ ਰਾਵੀ 'ਚ ਕਦੇ ਕੋਈ ਗਾਰੰਟੀ ਨਹੀਂ ਆਉਂਦੀ ਬੱਚੇ ਦੀ ਵੀ ਬੱਚਾ ਸਹੀ ਆਊਗਾ ਤੇ ਬੱਚਾ ਪੂਰਾ ਨਿਸ਼ਾਨ ਦੇਊਗਾ।
ਹਾਂ ਠੀਕ ਹੈ
ਕਈ ਵਾਰੀ ਤਾਂ ਫੁੱਲ ਨਿਸ਼ਾਨ ਨਾਰਮਲ ਟੀਕੇ ਤੇ ਦੇ ਜਾਂਦਾ, ਤੇ ਕਈ ਵਾਰੀ ਪੂਰੇ ਚੰਗੇ ਟੀਕੇ ਤੇ ਵੀ ਬੱਚਾ ਨਹੀਂ ਸਹੀ ਆਉਂਦਾ।
ਬਾਈ, ਉਹਨਾਂ ਦੇ ਮੈਂ ਨਾ ਪਹਿਲਾਂ ਦੋ ਕੱਟੀਆਂ ਸੀ।
ਉਹ ਉਹ ਪਤਾ ਕਾਹਤੋਂ ਆਉਂਦਾ? ਵੇਖ, ਜਦੋਂ ਰੋਡਿਆਂ ਵਾਲੀ 'ਚ ਫਿਰੋਜ਼ਪੁਰ ਵਾਲਾ ਲੱਗੂਗਾ ਤੇ ਜਦੋਂ ਫਿਰੋਜ਼ਪੁਰ ਵਾਲੀ ਚ ਰੋਡਿਆਂ ਵਾਲਾ ਟੀਕਾ ਲੱਗਦਾ, ਉਦੋਂ ਜਦੋਂ ਬਲੱਡ ਲਾਈਨ ਉਲਟ ਹੁੰਦੀ ਹੈ, ਉਦੋਂ ਚੱਕਰ ਪੈਂਦਾ।
ਠੀਕ ਹੈ, ਠੀਕ ਹੈ ਜੀ,
ਇਹ ਇਹ ਨਾਰਮਲ ਗੱਲ ਹੈ, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਇਹ ਜਿਹੜੇ ਮਰਜ਼ੀ ਬਰੀਡਰ ਤੋਂ ਪੁੱਛੀ ਤੂੰ, ਇਹ ਤੈਨੂੰ ਦੱਸ ਦੂਗਾ ਅਗਲਾ।
ਠੀਕ ਹੈ ਜੀ, ਠੀਕ ਹੈ ਜੀ।
ਨੀਲੀ ਰਾਵੀ 'ਚ ਤੁਸੀਂ ਕਦੇ ਇਹ ਚੀਜ਼ ਨਹੀਂ ਕਹਿ ਸਕਦੇ ਵੀ ਟੁਬ- ਟੀਕਾ ਡੁਪਲੀਕੇਟ ਸੀ ਤਾਂ ਨਹੀਂ ਸਹੀ ਆਇਆ। ਕਈ ਵਾਰੀ ਦੋ ਪੈਰ ਹੀ ਚਿੱਟੇ ਆਉਂਦੇ ਆ, ਕਈ ਵਾਰੀ ਓਵਰ ਵਾਈਟਨੈਸ, ਜਿਵੇਂ ਉਹ ਪਰਲੀ ਹੁਣ ਇਹਦੇ ਜਮ ਇਹਦੇ ਦੋ ਹੀ ਆਏ ਆ, ਪਰਲੀ ਦੇ ਕਿੰਨੀ ਓਵਰ ਆ ਗਈ ਹੈ ਨਾ।
ਜੀ। ਆਹ ਵੀ ਉਹ ਕੱਟੇ ਦੇ ਹੁਣ ਦੋ ਹੀ ਆਏ ਆ। ਆਹ ਕੱਟੇ ਦੇ ਹੁਣ ਜਿਹੜਾ ਚਾਰ ਸੌ ਅੱਸੀ, ਇਹਦੇ ਵੀ ਦੋ ਹੀ ਆਏ ਆ, ਬਾਕੀ ਇਹਦੀ ਪ੍ਰੋਪਰ ਹੀ ਆ।
ਹਾਂ, ਇਹਦੇ ਹੁਣ ਦੋ ਹੀ ਆਏ ਆ, ਦੇਖ ਲਾ, ਠੀਕ ਆ। ਤੇ ਇਹਦੇ ਵੇਖ ਲਾ ਲੈ, ਹੁਣ ਆਹ ਤੂੰ ਕਹਿਣਾ ਹੈਗਾ, ਪਰ ਇਹ ਓਵਰ ਆ, ਇਹ ਬਹੁਤ ਓਵਰ ਆ।
ਹਾਂ, ਓਵਰ ਓਵਰ ਆ।
ਆਹ ਸਹੀ ਆ ਸਗੋਂ, ਇਹਨੂੰ ਆਪਾਂ ਸਹੀ ਕਹਿ ਸਕਦੇ ਆ।
ਹਾਂ,
ਇਹਦਾ ਮੂੰਹ ਮੱਥਾ ਨਹੀਂ ਮੈਨੂੰ ਸੋਹਣਾ ਲੱਗਿਆ ਤੇ ਰੰਗ ਉੱਤੋਂ ਬਾਹਲਾ ਲਾਲ ਜਿਹਾ ਕਰੀ ਬੈਠੀ ਆ, ਪਰ ਇਹਨੂੰ ਆਪਾਂ ਸਹੀ ਨਹੀਂ ਕਹਿ ਸਕਦੇ ਜੀ ਇੱਧਰਲੇ ਬੱਚੇ ਨੂੰ।
ਬਾਕੀ ਬਾਈ ਪਤਾ ਬਰੀਡ ਦਾ ਫਰਕ ਪੈਂਦਾ ਬਾਈ, ਇਹਨਾਂ ਨੂੰ ਸਪਲੀਮੈਂਟ ਇਹਨਾਂ ਨੂੰ ਵੀ ਬਰਾਬਰ ਦਾ ਹੀ ਪੈਂਦਾ।
ਹਾਂ, ਇਹ ਜ਼ਿਆਦਾ ਓਵਰ, ਹਾਂ, ਓਵਰ ਵਾਈਟਨੈਸ ਹੈ। ਹੁਣ ਗਾਂਹ ਨੂੰ ਤੂੰ ਇਹ ਚੀਜ਼ ਯਾਦ ਰੱਖੀ ਵੀ ਉਹੀ ਟੀਕੇ ਨਾ ਲਵਾਈ ਜਿਹੜੇ ਪਹਿਲਾਂ ਵਾਲੇ ਲਵਾਏ ਵੇ ਆ।
ਨਹੀਂ ਨਹੀਂ, ਉਹ ਤਾਂ ਬਾਈ ਆ ਹੁਣ
ਐਤਕੀ ਬੱਚਾ ਹੁਣ ਕੰਡੇ ਵਾਲੇ ਤੋਂ ਉਹਦੇ ਤਰਨਾਟ ਤੋਂ ਸਹੀ ਆਊਗਾ ਸੌ ਪਰਸੈਂਟ। ਆਹ ਤੁਹਾਨੂੰ ਕੱਟੀਆਂ ਦਿਖਾਉਣੀਆਂ ਸੀਗੀਆਂ ਜੀ, ਦੱਸਿਆ ਸੀ ਤੁਹਾਨੂੰ। ਆਹ ਦੋ ਮਹੀਨਿਆਂ ਦੀ ਕੱਟੀ ਆ। ਕਿਹੜੇ ਟੀਕੇ ਦੀ ਆ ਬਾਈ ਇਹ?
ਇਹ ਬਾਈ ਸਮਰਾਟ ਮੁਕੇਰੀਆਂ ਦੀ।
ਸਮਰਾਟ ਥੇ ਮੁਕੇਰੀਆਂ ਵਾਲੇ ਦੀ ਕੱਟੀ ਆ ਜੀ। ਦੇਖੋ ਤੁਸੀਂ ਬਾਡੀ weight ਦੇਖੋ ਕੱਟੀ ਦਾ, ਹਜੇ ਦੋ ਮਹੀਨਿਆਂ ਦੀ ਆ, ਇਹ ਕਿਵੇਂ ਨਾ ਸਾਲ ਦੀ ਤਿਆਰ ਹੋਊਗੀ। ਤੇ ਬਾਈ ਤੋਂ ਪੁੱਛਿਆ ਕੀ ਬਾਈ ਇਹਨਾਂ ਦੇ ਪਾਉਣਾ ਕੀ ਆ ਇਹਨਾਂ ਨੂੰ?
ਇਹਨਾਂ ਨੂੰ ਬਾਈ ਇੱਕ ਤਾਂ ਆਪਣੀ ਫੀਡ ਚੱਲਦੀ ਸਿਰਾ ਫੀਡ ਇਹਨਾਂ ਨੂੰ, ਸਿਰਾ ਫੀਡ।
ਕਿਹੜੀ ਆ? ਸਿਰਾ ਫੀਡ ਹੈ, ਸਿਰਾ ਫੀਡ ਦਾ ਨਾਂ ਹੈ।
ਹਾਂਜੀ ਹਾਂ, ਫੀਡ ਦਾ ਨਾਮ ਹੀ ਸਿਰਾ, ਸ੍ਰੀ ਮੁਕਤਸਰ ਸਾਹਿਬ ਤੋਂ।
ਅੱਛਾ, ਇਹਦੀ ਉਮਰ
ਮਤਲਬ ਇਹ ਇਹਦੀ ਉਮਰ ਬਾਈ ਸਾਢੇ ਤਿੰਨ ਮਹੀਨੇ ਆ।
ਆਹ ਦੇਖ ਲਓ ਜੀ, ਤੁਸੀਂ ਯਕੀਨ ਕਰਨਾ ਨਹੀਂ ਵੈਸੇ ਸਾਢੇ ਤਿੰਨ ਮਹੀਨਿਆਂ ਦੀ ਕੱਟੀ ਹੈ। ਕਈ ਬੰਦੇ ਕਹਿ ਦਿੰਦੇ ਆ ਮੈਨੂੰ ਵੀ ਯਾਰ ਝੂਠ ਮਾਰੀ ਜਾਂਦਾ ਬਾਈ, ਸਾਢੇ ਤਿੰਨਾਂ ਮਹੀਨਿਆਂ ਦੀ ਨਹੀਂ ਹੋਣੀ। ਕਈ ਕਹਿ ਦਿੰਦੇ ਆ, ਮੈਂ ਫੇਸਬੁੱਕ ਤੇ ਕਈ ਵਾਰੀ ਫੋਟੋ ਪਾਉਣਾ ਨਾ ਬਾਈ ਜੱਸੂ, ਤਾਂ ਕਹਿ ਦਿੰਦੇ ਆ ਬਈ ਹੁਣ ਤੂੰ ਆਪਦੇ ਮੂੰਹੋਂ ਦੱਸ ਰਿਹਾ।
ਹਾਂ, ਨਹੀਂ ਨਹੀਂ ਬਾਈ, ਅਸੀਂ ਖੁਦ ਨੂੰ ਨਹੀਂ, ਹੁਣ ਮੰਨ ਲਾ ਬਰੀਡ ਦਾ ਫਰਕ, ਹੁਣ ਉਹ ਮੰਨ ਲਾ ਮੇਰੀਆਂ ਸੱਤਾਂ ਮਹੀਨਿਆਂ ਦੀਆਂ ਹੋਈਆਂ ਪਈਆਂ।
ਹਾਂ ਹਾਂ, ਆਹ ਦੇਖ ਲਓ ਤੁਸੀਂ, ਆਹ ਦੋਵੇਂ ਕੱਟੀਆਂ।
ਜੇ ਹੁਣ ਮੈਂ ਐਵੇਂ ਕਹਾਂ ਉਹ ਬਾਈ ਤਿੰਨਾਂ ਮਹੀਨਿਆਂ ਦੀਆਂ, ਜਿਹੜੀ ਗਲਤ ਹੈ ਉਹ ਨਹੀਂ ਆਪਾਂ ਨੂੰ ਜਚੀ, ਨਹੀਂ ਜਚੀ ਚੀਜ਼।
ਹਾਂ ਜਿਹੜੀ ਹਾਂ ਇਹ ਸਾਢੇ ਤਿੰਨ ਮਹੀਨਿਆਂ ਦੀ ਉਮਰ ਆ ਜੀ, ਤੇ ਐਵੇਂ ਨਹੀਂ ਪਲਦੀਆਂ, ਘਰ ਖਵਾਉਣਾ ਪੈਂਦਾ। ਤੁਹਾਨੂੰ ਦਿਖਾਵਾਂਗੇ ਪਾਉਂਦਾ ਕੀ ਕੀ ਹੈ ਬਾਈ, ਕੀ ਕੀ ਪਾਉਣੇ ਆ ਬਾਈ ਇਹਨਾਂ ਨੂੰ ਤੁਸੀਂ?
ਬਾਈ ਇਹਨਾਂ ਨੂੰ ਇੱਕ ਤਾਂ ਆਪਾਂ ਜਿਹੜਾ ਲੈਵ ਚੱਲਦਾ ਉਹ ਪਾਉਣੇ ਆ ਸ਼ਾਰਕ, ਹਾਂ, ਤੇ ਸ਼ਾਰਕਾ ਫਲੋਰ ਆ ਜੀ।
ਆ ਲਿਵਰ ਟੌਨਿਕ ਰੈਗੂਲਰ ਆ, ਸ਼ਾਰਕਾ ਫਰੋਲਿੰਗ, ਹਾਂ ਹਾਂ ਉਹੀ ਹੋ ਗਿਆ ਨਾ ਫਿਰ।
ਬਾਕੀ ਇੱਕ ਉਹ ਵੇਟ ਗੇਨ ਵਾਸਤੇ ਹੁੰਦਾ ਗਾ, ਉਹ ਪਾਉਣੇ ਨਾਲ।
ਠੀਕ ਹੈ, ਆਹ ਦਿਖਾਉਣੇ ਆ ਜੀ ਤੁਹਾਨੂੰ, ਆਹ ਵੇਖ ਲਓ ਤੁਸੀਂ, ਬਾਈ ਦੀ ਡੇਅਰੀ ਵੀ ਆ, ਐਮ ਆਰ ਵਗੈਰਾ ਵੀ ਬਾਈ ਕੋਲੇ ਆਉਂਦੇ ਆ ਸਾਰੇ ਵੀ, ਬਾਈ ਦਾ ਸੋਹਣਾ ਕੰਮ ਹੈ।
ਹਾਂ, ਉਹ ਮਤਲਬ ਆਪਣੇ ਕੋਲੇ ਪਿਆ।
ਤੇ ਡੇਅਰੀ ਬਾਈ ਫਿਰ ਆਪਦੇ।
ਆਹ ਤਾਂ ਬਾਈ ਜਿਹੜੀ ਆਪਾਂ ਸਿਰਾ ਫੀਡ ਵਰਤਦੇ ਆ, ਠੀਕ ਹੈ ਜੀ।
ਅੱਛਾ, ਆਹ ਫੀਡ ਆ, ਆਹ ਫੀਡ ਪਾਉਂਦੇ ਆ ਜੀ ਬਾਈ ਕੱਟੀਆਂ ਨੂੰ, ਠੀਕ ਹੈ।
ਆਹ ਮਤਲਬ ਆਪਾਂ ਸਟਾਰਟਰ ਪਾ ਰਹੇ ਆ ਜੀ, ਠੀਕ ਹੈ। ਬਾਕੀ ਇਹਨਾਂ ਦੀ ਪੈਂਤੀ ਪਰਸੈਂਟ ਪ੍ਰੋਟੀਨ ਚੱਲਦੀ ਬਾਈ, ਨਾਮ ਸਿਰਾ ਜੀ।
ਸਿਰਾ ਕਾਫ ਸਟਾਰਟਰ, ਮੰਨ ਲਓ ਇਹ ਸਿਰਾ ਇਹਦਾ ਨਾਂ ਤੇ ਇਹਦੇ 'ਚ ਉਵੇਂ ਹੀ ਆਉਂਦੀਆਂ ਕਾਰਗਲ ਵਾਂਗੂ ਫੀਡਾਂ।
ਹਾਂ, ਇਹ 'ਚ ਬਾਈ ਪੈਂਤੀ ਪਰਸੈਂਟ ਪ੍ਰੋਟੀਨ ਆ, ਕਿਸੇ 'ਚ ਪੈਂਤੀ ਪਰਸੈਂਟ ਹੈ ਨਹੀਂਗਾ।
ਅੱਛਾ, ਤੁਸੀਂ ਇਹੀ ਵਰਤ ਰਹੇ ਆ, ਰਿਜ਼ਲਟ ਵੀ ਫੁੱਲ ਆ ਬਾਈ ਯਾਰ।
ਇਹ ਵਰਤ ਰਹੇ ਆ ਮੈਂ, ਰਿਜ਼ਲਟ ਬਾਈ ਮੈਂ ਵਰਤੀ ਸੀ ਉਹੀ ਕੱਟੀ ਦਾ ਵੇਟ ਕਰਨ ਤੋਂ ਪਹਿਲਾਂ ਕੁਆਂਟਲ ਸੀ ਪੂਰਾ, ਪੰਦਰਾਂ ਦਿਨਾਂ ਬਾਅਦ ਅਸੀਂ ਕੀਤਾ ਇੱਕ ਕੁਆਂਟਲ ਪੰਦਰਾਂ ਕਿੱਲੋ ਹੋ ਗਿਆ।
ਹਾਂ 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 ਹਾਂ। ਅੱਛਾ,
ਪੰਦਰਾਂ ਕਿੱਲੋ ਇਹ ਫੀਡ ਨੇ ਅਪ ਕਰਤਾ
ਕਿੰਨਾ ਕਿੰਨੇ ਟਾਈਮ 'ਚ?
ਇਹ ਪੰਦਰਾਂ ਦਿਨਾਂ 'ਚ ਹੀ, ਪੰਦਰਾਂ ਦਿਨਾਂ 'ਚ ਬਾਈ, ਪੰਦਰਾਂ ਕਿੱਲੋ ਨਹੀਂ, ਪੰਦਰਾਂ ਦਿਨਾਂ 'ਚ।
ਪੰਦਰਾਂ ਦਿਨਾਂ 'ਚ ਪੰਦਰਾਂ ਕਿੱਲੋ ਫੀਡ ਨੇ ਅੱਪ ਕਰਤਾ। ਕੀ ਰੇਟ ਪੈਂਦੀ ਹੈ, ਕੀ ਰੇਟ ਪੈਂਦੀ ਹੈ ਬਾਈ ਇਹ?
ਰੇਟ ਤਾਂ ਬਈ ਵਾਹ ਮਹਿੰਗੀ ਪੈਂਦੀ ਆ, ਇਹਨਾਂ ਨੂੰ ਹੈਗਾ ਬਾਈ ਸੌ ਦੇ ਨੇੜੇ ਕੱਟਾ ਮੇਰੇ ਹਿਸਾਬ ਦੇ ਵਿੱਚ ਇਹ।
ਹਾਂ, ਆਹ ਜਿਹੜਾ ਪੰਜਾਹ ਕਿੱਲੋ ਵਾਲਾ।
ਹਾਂ ਹਾਂ, ਬਾਕੀ ਮੈਂ ਬਿੱਲ ਕਦੇ ਨਾ ਚੈੱਕ ਨਹੀਂ ਕੀਤਾ, ਮੇਰੇ ਇਕੱਠੀ ਫੀਡ ਆਉਂਦੀ ਸਾਰੀ।
ਅੱਛਾ, ਤੁਸੀਂ ਇਹ ਆਪਦੀ ਫੀਡ ਰੱਖੀ ਵੀ ਹੈ ਕਿ ਇਹ 'ਚੋਂ ਸੇਲ ਕਰਦੇ ਆ?
ਇਹ ਬਾਈ ਮੇਰੀ ਘਰ ਦੀ ਹੋਈ ਆ। ਆ ਨਾਲ ਬਾਈ ਮੈਂ ਤਿਆਰ ਕਰਵਾਉਣਾ, ਜਿਵੇਂ ਛੋਲਿਆਂ ਦੀ ਹੋ ਗਈ, ਸੋਇਆਬੀਨ, ਉਹ ਦਾਲਾਂ ਪਈਆਂ ਬਾਈ ਸਾਰੀਆਂ, ਸਾਬਤ ਛੋਲੇ।
ਇਹ ਸਾਰੀ ਘਰ ਦੀ ਹੈ। ਠੀਕ ਹੈ ਬਾਈ। ਉਹ ਚੂਰੀ ਬਾਈ ਉਹ ਸਾਰੀ ਦੇਖੋ ਤੁਸੀਂ, ਆ ਸਾਰੀ ਵੀ ਬਾਈ ਫੀਡ ਤਿਆਰ ਕਰਾ ਕੇ ਵੇਖੋ ਤੁਸੀਂ, ਐ ਘਰ ਖਵਾਉਣਾ, ਥੋੜਾ ਜਿਹਾ ਥਾਂ 'ਚ ਬਾਈ ਕੰਮ ਕਰ ਰਿਹਾ ਤੇ ਸਕਸੈਸ ਵੇਖੋ ਕਿੰਨਾ, ਪਸ਼ੂ ਵੇਖ ਲਓ ਕਿੰਨੇ ਸੋਹਣੇ ਆ ਨਾ। ਤੇ ਮੇਨ ਕਿੰਨਾ ਦੁੱਧ ਪਾ ਦਿੰਨਾ ਬਾਈ?
ਦੁੱਧ ਬਾਈ ਮੇਰਾ ਪੈ ਹੀ ਜਾਂਦਾ ਪੱਚੀ ਤੀਹ ਲੀਟਰ ਦੇ ਵਿੱਚ ਵਿੱਚ ਇੱਕ ਟਾਈਮ ਦਾ।
ਪੱਚੀ ਤੋਂ ਤੀਹ ਲੀਟਰ ਇੱਕ ਟਾਈਮ।
ਬਾਕੀ ਬਾਈ ਕੰਨਾ ਆ ਮੱਝਾਂ ਤਾਂ ਮੈਂ ਸਹੀ ਪੁੱਛ ਕੋਈ ਚੋਂਦਾ ਹੀ ਨਹੀਂ, ਇਹ ਤਾਂ ਮੈਂ ਚੋਣ ਚ ਹੈ ਨਹੀਂ, ਤੈਨੂੰ ਐਵੇਂ ਕਹਿ ਦਵਾਂ।
ਇਹ ਚੋਂਦਾ ਹੀ ਨਹੀਂਗਾ ਤੂੰ। ਹਾਂ, ਆ ਤੁਸੀਂ ਇਹ ਤੇ ਦੁੱਧ ਇੰਨਾ ਘੱਟ ਤਾਂ ਪੈ ਰਿਹਾ ਜੀ ਵੀ
ਇਹਦਾ ਮੰਨ ਲਓ ਕਿਸੇ ਦਾ ਕਦੇ ਦੋ ਕਿਲੋ ਚੋਇਆ ਜਾਂਦਾ, ਕਿਤੇ ਢਾਈ ਕਿਲੋ।
ਇਹਦੀ ਮਾਂ ਥੱਲੇ ਕਿੰਨਾ ਦੁੱਧ ਆ?
ਇਹ ਥੱਲੇ ਬਾਈ ਸਾਢੇ ਪੰਦਰਾਂ ਤੋਂ ਸੋਲਾਂ ਚੱਲੀ ਜਾਂਦੀ ਆ।
ਸਾਢੇ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਆ। ਬਾਈ ਨੇ ਮੈਨੂੰ ਆਪ ਦੱਸਿਆ, ਕਹਿੰਦਾ ਬਾਈ ਢਾਈ ਕਿਲੋ ਚੋਣੇ ਆ ਕਈ ਵਾਰੀ, ਕਈ ਵਾਰੀ ਦੋ ਕਿਲੋ ਵੀ ਚੋਣੇ ਆ। ਤੇ ਉਹਦੀ ਮਾਂ ਥੱਲੇ, ਹਾਂ, ਉਹ ਜਿਹੜੀ ਪਰਲੀ ਕਾਲੀ ਹੈ ਨਾ, ਹਾਂ ਹੋਰਲੀ, ਠੀਕ ਹੈ, ਹਾਂ
ਉਹਦੇ ਥੱਲੇ ਬਾਈ ਬਾਰਾਂ ਕਿਲੋ ਆ, ਉਹਦੇ ਥੱਲੋਂ ਵੀ ਉਹਦਾ ਵੀ ਬਾਈ, ਹਾਂ ਉਹਦੀ ਆ ਉਰਲੀ ਜਿਹੜੀ, ਹਾਂ ਇਹਦਾ ਵੀ ਬਾਈ ਅਸੀਂ ਕਦੇ ਆਵਾਂ ਚੱਕਰ ਜਦੋਂ ਮਾੜਾ ਪਛਾਣ ਹੁੰਦੀਆਂ ਆਪ ਹੀ ਉਹ ਨਾਲ ਫੀਡ ਫੂਡ ਫੁੱਲ ਪਾਉਣੇ, ਪਰ ਦੁੱਧ ਨੂੰ ਨਹੀਂ ਖਿੱਚਦੀਆਂ।
ਹਾਂ ਹਾਂ, ਠੀਕ ਹੈ, ਠੀਕ ਹੈ,
ਜਦੋਂ ਮੰਨ ਲਾ ਵੀ ਉਹ ਵੀ ਦੋ ਢਾਈ ਕਿਲੋ ਹੀ ਇਹਦਾ ਹੀ ਚੋਣੇ ਆ ਅਸੀਂ।
ਠੀਕ ਹੈ। ਦੁੱਧ ਵੇਖ ਲਓ ਜੀ ਤੁਸੀਂ, ਤੁਹਾਨੂੰ ਦੱਸਿਆ ਹੀ ਹੈ, ਮੱਝਾਂ ਥੱਲੇ ਕੋਈ ਪੰਦਰਾਂ ਪਲੱਸ ਵਾਲੀਆਂ ਸਾਰੀਆਂ, ਤੇ ਬਾਈ ਦੁੱਧ ਪੱਚੀ ਤੋਂ ਤੀਹ ਕਿਲੋ ਇੱਕ ਟਾਈਮ ਪਾ ਰਿਹਾ, ਤੇ ਤਾਂ ਹੀ ਪੈ ਰਿਹਾ ਵੀ ਦੁੱਧ ਛੱਡ ਰਿਹਾ। ਦੁੱਧ ਬਹੁਤ ਮੇਨ ਚੀਜ਼ ਆ ਬੱਚੇ ਨੂੰ ਮੰਨ ਲਓ ਵਧਣ ਫੁੱਲਣ ਵਾਸਤੇ, ਦੁੱਧ ਸਭ ਤੋਂ ਮੇਨ ਚੀਜ਼ ਦੁੱਧ ਆ, ਹਨਾ। ਹੁਣ ਜੇ ਬਾਈ ਨੇ ਦੁੱਧ ਛੱਡਿਆ ਤੇ ਤੁਸੀਂ ਵੇਖੋ ਕੱਟੀਆਂ ਵੀ ਵੇਖੋ ਸਾਲ ਸਾਲ ਦੀਆਂ ਬਣ ਜਾਣਗੀਆਂ, ਐਵੇਂ ਤੂੜੀ ਤੇ ਪਾਲਣ ਦਾ ਵੀ ਨਹੀਂ ਫਾਇਦਾ ਹੁੰਦਾ ਕੋਈ। ਤੇ ਹਰੇਕ ਪਸ਼ੂ ਬਾਈ ਦਾ ਐ ਮੰਨ ਕੇ ਚਲੋ ਪਤਾ ਲੱਗਦਾ ਵੀ ਹਾਂ ਬੰਦੇ ਦੀ ਸੇਵਾ ਹੈਗੀ ਹੈ।
ਬਾਕੀ ਆਪਾਂ ਬਾਈ ਸਾਇਲੇਜ ਨਹੀਂ ਵਰਤਦੇ।
ਜਮਾਂ ਹੀ ਨਹੀਂ।
ਨਹੀਂ ਬਾਈ, ਸਾਇਲੇਜ ਨਹੀਂ ਵਰਤਦੇ ਗੇ, ਤੂੜੀ ਤੇ ਹਰਾ ਬਸ।
ਅੱਛਾ, ਤੂੜੀ ਆ। ਤੇ ਦੁੱਧ ਦੀ ਫੈਟ ਫੂਡ ਕੀ ਆਉਂਦੀ ਹੈ ਬਾਈ?
ਫੈਂਟ ਬਾਈ ਫੁੱਲ ਆਉਂਦੀ ਆ।
ਫੁੱਲ।
ਹਾਂ ਫੈਂਟ ਤਾਂ ਬਾਈ ਤੂੰ ਯਕੀਨ ਮੰਨੇ ਸਾਢੇ ਅੱਠ, ਅੱਠ ਤੋਂ ਨੌ ਦੇ ਵਿੱਚ ਵਿੱਚ ਰਹਿੰਦੀ।
ਹਾਂ
ਚਲੋ ਕੋਈ ਪਸ਼ੂ ਤੋਕੜ ਹੋ ਗਏ ਆਪਾਂ ਕਹਿੰਦੇ ਉਹਦੇ ਨਾਲ ਫਰਕ ਪੈਂਦਾ ਉਹਦਾ, ਇਹ ਨਹੀਂ ਮੈਂ ਕਹਿੰਦਾ ਮੇਰੇ ਸੱਜਰਾਂ ਦੀ ਨੌ ਨੌ ਆਉਂਦੀ ਆ, ਪਰ ਫੈਂਟ ਫੂੰਡ ਵਾਲੇ ਪਾਸਿਓਂ ਮੈਨੂੰ ਕੋਈ ਗਾਵਾਂ ਦੀ ਬਾਈ ਪੰਜ ਪੰਜ ਤੇ ਰਹਿੰਦੀ ਆ।
ਹਾਂ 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 ਪੈ ਜਾਂਦਾ। ਹਾਂ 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 ਗਾਵਾਂ ਦੀ ਵੀ ਪੰਜ ਤੇ ਆਉਂਦੀ ਹੈ। ਨਹੀਂ ਵੀ ਗਾਵਾਂ ਦੀ ਵੀ ਵਧੀਆ ਫੈਟ ਆਉਂਦੀ ਹੈ।
ਹਾਂ ਆਹ ਗਾਂ ਦੀ ਤਾਂ ਬਾਈ ਛੇ ਦੀ ਫੈਂਟ ਆਉਂਦੀ ਰਹੀ ਆ।
ਹਾਂ, ਇਹਦੀ ਤਾਂ ਆਉਂਦੀ ਹੈ ਬਈ, ਇਹਦੀ ਤਾਂ ਆਊਗੀ।
ਹਾਂ ਇਹਦੀ ਹੁਣ ਛੇ ਵੀ ਆਉਂਦੀ ਰਹੀ ਆ ਬਾਈ, ਇਹਦੀ ਆ ਜਾਂਦੀ ਪੰਜ ਪੁੰਜ ਬਾਈ।
ਹਾਂ, ਇਹਦੀ ਮੈਨੂੰ ਲੱਗਦਾ ਪੰਜ ਸਾਢੇ ਪੰਜ ਇਹਦੀ ਵੀ ਆਉਂਦੀ ਹੋਊਗੀ। ਹਾਂ ਹਾਂ ਉਹਦੀ ਘਟੂਗੀ, ਪਰ ਇਹ ਗਾਂ ਫੈਟ ਵਾਲੀਆਂ ਹੀ ਆ, ਇਹ ਵਧੀਆ। ਤੇ ਆਹ ਮੰਨ ਲਓ ਸਾਰੀਆਂ ਮੱਝਾਂ ਦੀ ਫੈਟ ਫੂਟ ਵਧੀਆ ਆਉਂਦੀ ਹੈ ਜੀ। ਬਾਕੀ ਬਾਈ ਦਾ ਮੈਂ ਨੰਬਰ ਪਾ ਦੂੰਗਾ ਤੁਹਾਨੂੰ ਕੈਪਸ਼ਨ 'ਚ, ਕਿਸੇ ਨੂੰ ਚਾਹੀਦਾ ਹੋਇਆ ਤਾਂ ਬਾਈ ਨਾਲ ਕਰ ਲਿਓ ਸੰਪਰਕ। ਨੌਲੇਜ ਪੂਰੀ ਆ ਬੰਦੇ ਨੂੰ, ਵਧੀਆ ਪਸ਼ੂ ਰੱਖੇ ਵੇ ਆ ਸਾਰੇ, ਤੇ ਪੂਰੇ ਸ਼ੌਂਕ ਨਾਲ ਬਾਈ ਕੰਮ ਕਰਦਾ। ਬਾਕੀ ਤੁਸੀਂ ਦੇਖ ਰਹੇ ਆ ਵੀ ਥੋੜੀ ਜਿਹੀ ਜਗ੍ਹਾ 'ਚ ਕੰਮ ਕਰ ਰਿਹਾ ਬਾਈ, ਕੋਈ ਬਾਹਲੀ ਜਗ੍ਹਾ ਨਹੀਂ ਗੀ। ਠੀਕ ਹੈ, ਪਸ਼ੂ ਬਾਈ ਕਹਿੰਦਾ ਵੀ ਹਜੇ ਹੋਰ ਵਧਾਉਣੇ ਆ, ਹੁਣ ਕੰਮ ਵਧਾਊਗਾ ਬਾਈ। ਤੇ ਮੇਨ ਤੁਸੀਂ ਕੱਟੀਆਂ ਨੂੰ, ਕੱਟੀਆਂ ਵਾਸਤੇ ਬਾਈ ਨਾਲ ਜ਼ਰੂਰ ਗੱਲ ਕਰਿਓ ਜੇ ਵੀ ਐਂ ਪਸ਼ੂ ਪਾਲ ਕੇ ਫਾਇਦਾ ਆਪਾਂ ਨੂੰ ਵੇਚਣ ਦਾ ਵਾ, ਫੇਰ ਹੀ ਗਾਂਹ ਆਪਾਂ ਵਧੇ ਵਧਿਆ ਜਾਣਾ ਜੀ। ਦੁੱਧ 'ਚ ਕੁਛ ਨਹੀਂ ਬਚਦਾ, ਆਹ ਬੱਚੇ ਹੀ ਬਚਣੇ ਹੁੰਦੇ ਐਂਡ 'ਤੇ ਆ ਕੇ ਆਪਾਂ ਨੂੰ। ਉਹ ਬੰਦਾ ਫੇਲ ਆ ਜਿਹੜਾ ਇਹ ਚੀਜ਼ ਨਹੀਂ ਸੋਚਦਾ ਯਾਰ ਵੀ ਆਪਾਂ ਲੈਣਾ ਕੀ ਆ, ਵੀ ਡਾਕਟਰ ਰਹਿਣੀ ਚਾਹੀਦੀ ਆ, ਟੀਕਾ ਜਿਹੜਾ ਮਰਜ਼ੀ ਭਰ ਦੇ, ਉਹਦਾ ਕੋਈ ਫਾਇਦਾ ਨਹੀਂ ਹੈ ਜੀ। ਠੀਕ ਹੈ, ਸ਼ੌਂਕ ਬਾਈ ਨੂੰ ਹੋਰ ਵੀ ਹੈ, ਬਾਕੀ ਕਬੂਤਰ ਤੇ ਚਿੜੀਆਂ ਚੁੜੀਆਂ ਰੱਖੀਆਂ, ਜਿਹੜਾ ਕੰਮ ਕਰਦਾ ਸ਼ੌਂਕ ਨਾਲ ਕਰਦਾ ਪੂਰਾ। ਦੇਖ ਲਓ ਤੁਹਾਡੇ ਸਾਹਮਣੇ ਆ ਜੀ। ਧੰਨਵਾਦ ਜੀ, ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ ਜੀ, ਵੱਧ ਤੋਂ ਵੱਧ ਕਮੈਂਟ ਲਾਈਕ ਕਰਕੇ ਦੱਸਿਓ ਜੀ ਕਿਵੇਂ ਲੱਗੀ। ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।